ਆਓ ਜੀ, ਮੇਰੀ ਇਸ ਕਿਤਾਬ ਜਪੁ ਜੀ ਸਾਹਿਬ ਦੇ ਆਪਾਂ ਨੌਵੇਂ ਪੇਜ ਦੇ ਉੱਪਰ ਸਨ। ਪਹਿਲਾਂ ਆਪਾਂ ਨਿਰਭਉ ਦੇਖਿਆ ਸੀ ਜੀ, ਹੁਣ ਆਪਾਂ ਦੇਖਦੇ ਹਾਂ ਨਿਰਵੈਰ। ਨਿਰਵੈਰ ਹੈ ਜਿਹੜਾ ਜੀ, ਉਹ ਵੀ ਦੋ ਸ਼ਬਦ ਨੇ, ਨਿਰ ਤੇ ਵੈਰ। ਠੀਕ ਹੈ, ਵੈਰ ਦਾ ਅਰਥ ਤਾਂ ਤੁਸੀਂ ਸਾਰੇ ਸਮਝਦੇ ਹੋ ਜੀ। ਧਿਆਨ ਦਿਓ, ਨਿਰਭਉ ਨੂੰ ਭੱਬੇ ਨੂੰ ਔਂਕੜ ਸੀ, ਇੱਧਰ ਨਿਰਵੈਰ ਨੂੰ ਰਾਰੇ ਨੂੰ ਔਂਕੜ ਹੈ ਕਿ ਇੱਕੋ ਇੱਕ ਪ੍ਰਭੂ ਪਰਮਾਤਮਾ ਹੈ ਜਿਹੜਾ ਨਿਰਭਉ ਹੈ, ਇੱਕੋ ਇੱਕ ਪ੍ਰਭੂ ਪਰਮਾਤਮਾ ਹੈ ਜਿਹੜਾ ਨਿਰਵੈਰ ਹੈ। ਠੀਕ ਹੈ, ਇਹ ਦੱਸਣਾ ਜ਼ਰੂਰੀ ਸੀ ਕਿਉਂਕਿ ਔਂਕੜ ਬਹੁਤ ਮਾਇਨੇ ਰੱਖਦਾ ਜੀ। ਇਸੇ ਲਈ ਮੇਰੇ ਕੋਰਸ ਆ ਜਿਹੜਾ ਉਹ ਮੇਰੀ ਸ਼ਕਲ ਤੋਂ ਬਜਾਏ ਇੱਕ ਬਲੈਕ ਬੋਰਡ ਦੇ ਉੱਪਰ ਉਹ ਸਿਖਾਇਆ ਗਿਆ, ਇਕੱਲੇ ਇਕੱਲੇ ਸ਼ਬਦ ਨੂੰ ਸਿਆਰੀ ਬਿਆਰੀ ਔਂਕੜ ਨੂੰ ਦੱਸਿਆ ਗਿਆ। ਨਿਰਭਉ ਭਾਵ ਬਿਨਾਂ ਕਿਸੇ ਵੈਰ ਤੋਂ, ਬਿਨਾਂ ਕਿਸੇ ਦੁਸ਼ਮਣੀ ਤੋਂ, ਬਿਨਾਂ ਕਿਸੇ ਈਰਖਾ ਤੋਂ। ਠੀਕ ਹੈ ਜੀ, ਸਿੱਧੇ ਸਿੱਧੇ ਅਰਥ ਨਿਕਲਦੇ ਨੇ। ਜਦੋਂ ਆਪਾਂ ਨਿਰਵੈਰ ਕਵਾਂਗੇ, ਫਿਰ ਜਿਹੜੀ ਆਪਣੀ ਸੁਰਤ ਆ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ 'ਚ ਲੈ ਕੇ ਜਾਇਓ। ਤੁਸੀਂ ਬੈਠੇ ਹੋ, ਮੇਰੇ ਨਾਲ ਮੇਰਾ Guru Nanak ਬੈਠਾ ਹੈ, ਜਿਸ ਨੇ ਮੇਰੀ ਬਾਂਹ ਫੜੀ ਹੈ। ਸ਼ਬਦ Guru Nanak ਦਾ ਹੈ, ਬੋਲ ਮੈਂ ਰਿਹਾ ਤਾਂ ਕਿ ਮੇਰੀ ਸਾਂਝ ਹੈ ਜਿਹੜੀ ਉਸ ਪ੍ਰਭੂ ਪਰਮਾਤਮਾ ਨਾਲ ਪੈ ਜਾਏ। ਠੀਕ ਹੈ, ਵੀ ਮੇਰਾ ਮਾਲਕ ਆਪਾਂ ਕਹਿੰਦੇ ਆ ਰਹੇ ਸੀ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਜਦੋਂ ਕਹੋਗੇ ਨਾ ਤਾਂ ਨਿਰਭਉ, ਤਾਂ ਹੀ ਹੈ ਨਾ ਵੀ ਹੌਲੀ ਹੌਲੀ ਜਦੋਂ ਗਾਵਾਂਗੇ ਨਾ, ਗਾਉਣ ਦੀ ਕੋਸ਼ਿਸ਼ ਕਰੋ, ਆਪਣੇ ਆਪਣੇ ਤਰਜ਼ਾਂ ਵਿੱਚ ਗਾਓ ਤੁਸੀਂ। ਜਦੋਂ ਹੌਲੀ ਹੌਲੀ ਗਾਉਂਦੇ ਆ, ਹੌਲੀ ਹੌਲੀ ਪੜ੍ਹਦੇ ਆ, ਨਾਲ ਦੀ ਨਾਲ ਅਰਥ ਜਿਹੜੇ ਦਿਮਾਗ ਦੇ ਵਿੱਚ ਚੱਲਦੇ ਆ ਰਹੇ ਆ। ਠੀਕ ਹੈ, ਨਾਲ ਦੀ ਨਾਲ ਅਰਥ ਚੱਲਦੇ ਆ ਰਹੇ ਆ, ਜਾਂ ਨਾਲ ਦੀ ਨਾਲ ਅਰਥ ਕਰੀ ਚੱਲੋ। ਜਦੋਂ ਤੁਸੀਂ ਅਰਥ ਕਰੀ ਚੱਲੋਗੇ ਨਾ, ਸਮਝ ਵੀ ਪਊਗਾ, ਮਨ ਖੁਸ਼ ਵੀ ਹੁੰਦਾ, ਕਈ ਵਾਰ ਸਿਰ ਹਿਲਦਾ ਵੀ ਆ ਵੀ ਹਾਂ ਠੀਕ ਹੈ, ਗੱਲਾਂ ਜਪ ਹੁੰਦੀਆਂ ਜਾਪਦੀਆਂ, ਇੱਦਾਂ ਲੱਗਦਾ ਜਿਵੇਂ ਬੈਠ ਕੇ ਪ੍ਰਮਾਤਮਾ ਨਾਲ ਗੱਲ ਕਰਦੇ ਵੀ ਮੇਰੇ ਮਾਲਕ, ਅੰਦਰ ਹੱਥ ਜੋੜੇ ਹੁੰਦੇ ਆ, ਸੁਰਤ ਦੇ ਵਿੱਚ ਜਿਹੜੀ ਇਮੇਜ ਆ ਉਹ 'ਚ ਮਾਲਕ ਦੇ ਅੱਗੇ ਹੱਥ ਜੋੜੇ ਆ, ਲੰਮਾ ਵੀ ਪਿਆ ਹੁੰਦਾ ਵੀ ਮੇਰੇ ਮਾਲਕ ਤੂੰ ਤੂੰ ਨਿਰਭਉ ਹੈ, ਤੂੰ ਨਿਰਵੈਰ ਹੈ, ਕਿਰਪਾ ਕਰ, ਰਹਿਮਤ ਕਰ, ਜਿਹੜੇ ਤੇਰੇ ਗੁਣ ਨੇ ਨਾ ਉਹ ਮੇਰੇ ਵਿੱਚ ਆ ਜਾਣਾ। ਠੀਕ ਹੈ, ਤੂੰ ਬਸ ਮਾੜੇ ਜਿਹੇ ਦੇ ਦੇ ਆਪਣੇ ਗੁਣ। Nanak ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਬੜਾ ਦਿਆਲੂ ਆ ਪਰਮਾਤਮਾ, ਬੜਾ ਯਾਰੀ ਪਾਓ ਰੱਬ ਦੇ ਨਾਲ, ਬੜਾ ਪਿਆਰ ਵਾਲਾ ਹੈ, ਦਿੰਦਾ ਵੀ ਹੈ ਬੜਾ, ਬੜੇ ਪਿਆਰ ਕਰਦੇ ਨੇ। ਠੀਕ ਆ, ਜੇ ਕਹਾਂ ਵੀ ਦਾੜ੍ਹੀ ਮੁੱਛ ਵੀ ਕੱਟਦਾ, ਪਹਿਲਾਂ ਵੀ ਗੱਲ ਕੀਤੀ ਸੀ। ਅੱਜ ਵੀ ਨਾਨੀ ਜੀ ਹੁਣੀ ਜਦੋਂ ਮਿਲਣ ਜਾਂਦਾ, ਨਾਨਕੇ ਪਰਿਵਾਰ ਮਿਲਣ ਜਾਂਦਾ, ਤਾਈ ਚਾਚੀਆਂ ਨੂੰ ਮਿਲਣ ਜਾਂਦਾ, ਗੁਰਦੁਆਰੇ ਗਿਆ ਸੀਗਾ ਜੀ, ਇੰਨਾ ਕੁ ਜ਼ਿਆਦਾ ਪਿਆਰ ਕਰਦੇ ਨੇ ਸਾਰੇ, ਪੁੱਛੋ ਨਾ ਜੀ ਤੁਸੀਂ। ਸਾਰੇ ਯਾਰ ਮਿੱਤਰ ਬੜਾ ਪਿਆਰ ਕਰਦੇ ਨੇ, ਮਾਲਕ ਦੀ ਰਹਿਮਤ ਹੋਈ। ਪਹਿਲਾਂ ਨਹੀਂ ਸੀ, ਜਦੋਂ ਉਹਦੇ ਨਾਲ ਜੁੜਨ ਲੱਗ ਗਏ, ਜਦੋਂ ਤੁਸੀਂ ਬੈਠ ਕੇ ਗੱਲਾਂ ਕਰਨ ਲੱਗ ਗਏ ਨਾ, ਕਿੰਨੇ ਕਿੰਨੇ ਘੰਟੇ ਗੱਲਾਂ ਹੋ ਜਾਂਦੀਆਂ ਉਸ ਪਰਮਾਤਮਾ ਦੀਆਂ। ਜਦੋਂ ਰੱਬ ਦੀਆਂ ਗੱਲਾਂ ਕਰੋਗੇ ਨਾ, ਹੈ ਸਵਾਦ ਬੜਾ ਆਉਂਦਾ ਜੀ। ਜਿਹੜੇ ਨਸ਼ੇ ਦੀ ਗੱਲ ਕਰਦੇ ਨੇ, ਇੱਕ ਨਸ਼ਾ ਹੋ ਜਾਂਦਾ ਜੀ। ਕਰਕੇ ਦੇਖੋ, ਪਤਾ ਲੱਗ ਜਾਣਾ। ਬੈਠੋ ਇੱਦਾਂ, ਪਹਿਲਾਂ ਪਹਿਲਾਂ ਤੁਹਾਨੂੰ ਬੈਠਣਾ ਪੈਣਾ, ਮੈਂ ਪਹਿਲਾਂ ਦੱਸ ਦੇਵਾਂ ਜੀ, ਪਹਿਲਾਂ ਪਹਿਲਾਂ ਤੁਹਾਨੂੰ ਨਾ ਅੱਖਾਂ ਬੰਦ ਕਰਕੇ ਬੈਠਣਾ ਪੈਣਾ, ਕਿਉਂਕਿ ਹੈਬਿਟ ਨਹੀਂ ਹੈ ਅਸੀਂ ਦੁਨੀਆ ਦੀਆਂ ਡਿਸਟਰੈਕਸ਼ਨਾਂ ਨੂੰ ਹਟਾ ਸਕੀਏ, ਕਿਉਂਕਿ ਅੱਖਾਂ ਸਾਹਮਣੇ ਚੀਜ਼ ਜਾਂਦੀ ਪਰ ਨਾਲ ਹੀ ਹੋ ਜਾਂਦੇ ਵੀ ਕੀ ਕਰਦਾ ਬੰਦਾ, ਕਿੱਧਰ ਨੂੰ ਸਿਰ ਜਾਂਦਾ, ਆਪਾਂ ਨਾਲ ਹੀ ਕਹਿੰਦੇ ਵੀ ਨਾ ਕਰ ਇੱਦਾਂ, ਉੱਧਰ ਬਾਣੀ ਚੱਲਦੀ ਹੁੰਦੀ, ਦੂਜਿਆਂ ਨੂੰ ਇਸ਼ਾਰੇ ਚੱਲਦੇ ਹੁੰਦੇ ਆ। ਠੀਕ ਹੈ ਜੀ। ਕਈ ਵਾਰ ਘਰ ਵਾਲੀ ਲੱਗੀ ਬੰਦੇ ਕੀ ਕਰਦਾ ਪਿਆ ਗਾ ਇੱਥੇ ਬੈਠਾ ਨਾ। ਇਸ ਲਈ ਜੇ ਅੱਖਾਂ ਬੰਦ ਹੋਣਗੀਆਂ ਨਾ, ਦੁਨੀਆ ਕੁਛ ਮਰਜ਼ੀ ਕਰੀ ਚੱਲੇ, ਫੇਰ ਕੀ ਹੈ ਜੇ ਤੌਲੀਆ ਇੱਧਰ ਉੱਧਰ ਰੱਖਤਾ ਬੰਦੇ ਨੇ, ਜੇ ਕੱਪੜੇ ਇੱਧਰ ਉੱਧਰ ਕਰਤੇ, ਜੇ ਭਾਂਡੇ ਇੱਧਰ ਉੱਧਰ ਕਰਤੇ, ਜਾਂ ਕੋਈ ਟਰੈਕਟਰ ਲੈ ਕੇ ਨਿਕਲ ਗਿਆ, ਜਾਂ ਕਿਸੇ ਨੇ ਬਲਦ ਵੱਛੀ ਛੱਡਤੀ, ਕਿਤੇ ਨਹੀਂ ਜਾਣ ਲੱਗੇ, ਇੱਥੇ ਹੀ ਆ। ਤੂੰ ਆਪਣਾ ਪੰਜ ਮਿੰਟ ਆ ਜਿਹੜਾ ਨਾ ਉਸ ਪਰਮਾਤਮਾ ਨਾਲ ਬਹਿ ਕੇ ਇੱਕ ਮਨ ਲਾਉਣਾ ਸਿੱਖ ਲੈ। ਤੈਨੂੰ ਮਹੀਨਾ ਸ਼ਾਇਦ, ਹਫ਼ਤਾ ਸ਼ਾਇਦ, ਦਸ ਦਿਨ ਕਰਨਾ ਪਵੇ। ਜਦੋਂ ਤੇਰਾ ਬਹਿ ਗਿਆ ਨਾ, ਕੱਲ੍ਹ ਨੂੰ ਫਿਰ ਕੰਮ ਕਰਦਾ ਕਰਦਾ ਵੀ ਨਾ, ਗੋਡੀ ਕਰਦਾ ਕਰਦਾ, ਰੋਟੀ ਪਕਾਉਂਦਾ ਪਕਾਉਂਦਾ ਵੀ ਨਾ, ਤੇਰੀ waheguru ਦੇ ਨਾਲ ਸੁਰਤ ਲੱਗੀ ਹੋਊਗੀ। ਕਈ ਵਾਰ ਤੁਹਾਡੇ ਨਾਲ ਵੀ ਹੁੰਦਾ ਹੋਊਗਾ, ਕਹਿੰਦਾ ਤੇਰਾ ਧਿਆਨ ਕਿੱਥੇ ਸੀ? ਆਪਾਂ ਕਹਿੰਦੇ ਵੀ ਯਾਰ ਧਿਆਨ ਮੇਰਾ ਹੈ ਨਹੀਂ ਸੀ। ਠੀਕ ਹੈ, ਕੁਛ ਸੋਚੋ ਕਰਾਂ ਉਹੀ ਸੇਮ ਥਿੰਗ, ਜਿਵੇਂ ਗੱਡੀ ਚਲਾਉਂਦੇ ਨਾ, ਕਈ ਵਾਰ ਧਿਆਨ ਕਿਸੇ ਹੋਰ ਪਾਸੇ ਨਾਲ, ਗੱਡੀ ਆਪਣੇ ਆਪ ਚੱਲੀ ਜਾਂਦੀ ਆ। ਕੰਮ ਹੁੰਦੇ ਰਹਿਣਗੇ, ਕੰਮ ਜਿਹੜੇ ਆ ਨਾ ਹੁੰਦੇ ਰਹਿਣਗੇ, ਚਿੱਤ ਜਿਹੜਾ ਪਰਮਾਤਮਾ ਵੱਲ ਰੱਖਣਾ। ਇੱਕ ਸ਼ਾਇਦ ਸ਼ੇਰ ਸੁਣਿਆ ਸੀ ਸ਼ਾਇਦ ਮੈਂ, ਕਹਿੰਦੇ ਵੀ ਕੰਮ ਕਾਰ ਵੱਲ ਤੇ ਦਿਲ ਯਾਰ ਵੱਲ। ਠੀਕ ਹੈ, ਸ਼ਾਇਦ ਮੈਂ ਗਲਤ ਪੜ੍ਹਿਆ ਹੋਵੇ, ਮੈਂ ਸੁਣਿਆ ਸੀ ਕਿਤੇ, ਸ਼ਾਇਦ ਕਿਸੇ ਕਥਾਵਾਚਕ ਕਹਿ ਰਹੇ ਸੀ ਕੋਈ, ਮਾਫ ਕਰਨਾ ਜੀ, ਪਰਮਾਤਮਾ ਨੇ ਰਹਿਮਤ ਕੀਤੀ ਕਿ ਚੀਜ਼ਾਂ ਭੁੱਲ ਜਾਂਦਾ ਮੈਂ, ਚੀਜ਼ਾਂ ਭੁੱਲ ਜਾਂਦਾ। ਇਸ ਲਈ ਮੈਂ ਪਹਿਲਾਂ ਕਹਿ ਮੈਂ ਤਾਂ ਬਹੁਤ ਗਲਤੀਆਂ ਹੋ ਸਕਦੀਆਂ, ਕਿਉਂਕਿ ਜੇ ਮੈਂ ਕੱਲ੍ਹ ਕੁਝ ਪੜ੍ਹਿਆ ਸੀ ਜਾਂ ਮੈਂ ਹਫ਼ਤਾ ਪਹਿਲਾਂ ਪੜ੍ਹਿਆ ਸੀ, ਐਕਸਾਈਟਮੈਂਟ ਬਹੁਤ ਹੁੰਦੀ ਵੀ ਸ਼ੇਅਰ ਕਰਾਂ, ਮੈਂ ਦੱਸਾਂ, ਪਰ ਕਈ ਵਾਰ ਨਾਮ ਭੁੱਲ ਜਾਂਦਾ ਜਾਂ ਜਿਵੇਂ ਹੋਇਆ ਸੀ ਉਹ ਭੁੱਲ ਜਾਂਦਾ, ਇਸ ਲਈ ਮਾਫ ਕਰ ਦੇਣਾ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਮੇਤੋਂ ਤਾਂ ਹੋਰਾਂ ਨਾਲ ਵੀ ਬਹੁਤ ਜ਼ਿਆਦਾ ਭੁੱਲਾਂ ਹੁੰਦੀਆਂ। ਜਿਵੇਂ ਕਈ ਵਾਰ ਮੈਂ ਭਾਈ ਪਿੰਦਰਪਾਲ Singh ਨੂੰ ਕਹਿੰਦੇ ਸੁਣਦਾ ਜੀ, ਉਹ ਕਹਿਣਗੇ ਕਿ ਪਰਮਾਤਮਾ ਵੱਲੋਂ ਰਹਿਮਤ ਹੋਈ ਹੈ ਕਿ ਕਿਤੇ ਵੀ ਗੁਰਦੁਆਰੇ ਜਾਣ, ਕੋਈ Hukamnama ਆਇਆ ਹੋਵੇ ਜਾਂ ਕਦੇ-ਕਦੇ ਉਹਨਾਂ ਨੇ ਪਹਿਲਾਂ ਕੋਈ ਉੱਥੇ Katha Vichar ਕੀਤੀ ਵੀ ਉਹਨਾਂ ਨੂੰ ਯਾਦ ਰਹਿੰਦਾ ਹੈ। ਤੇ ਮੈਂ ਕਈ ਵਾਰ ਬੜਾ ਹੈਰਾਨ ਹੁੰਦਾ, ਸਭ ਕੁਝ ਪੋਸੀਬਲ ਹੈ ਜੀ, ਪਰਮਾਤਮਾ ਬੜਾ ਦਿਆਲੂ ਹੈ। ਤੇ ਕਈ ਵਾਰ ਮੈਂ ਸ਼ੁਕਰਾਨਾ, ਕਈ ਵਾਰ ਜੈਲਸੀ ਵੀ ਹੁੰਦੀ ਵੀ ਰੱਬਾ ਮੈਨੂੰ ਵੀ ਯਾਦ ਰਵੇ, ਫਿਰ ਦੂਜੇ ਪਾਸੇ ਕਹਿੰਦਾ ਰੱਬਾ ਤੇਰਾ ਸ਼ੁਕਰਾਨਾ। ਠੀਕ ਹੈ, ਬਹੁਤ ਚੀਜ਼ਾਂ ਜਿਹੜੀਆਂ ਦਿਮਾਗ 'ਚੋਂ ਭੁੱਲ ਸਕਦੇ ਹਾਂ ਆਪਾਂ। ਠੀਕ ਹੈ, ਘਰ ਵਿੱਚ, ਹਰ ਘਰ ਵਿੱਚ ਕੁਛ ਨਾ ਕੁਛ ਹੋ ਜਾਂਦਾ ਜੀ, ਮਾਂ ਪਿਓ ਕੁਛ ਕਹਿ ਦਿੰਦੇ ਨੇ, ਬੱਚੇ ਕੁਛ ਕਹਿ ਦਿੰਦੇ ਨੇ, ਘਰ ਵਾਲਾ ਘਰ ਵਾਲੀ ਕੁਛ ਕਹਿ ਦਿੰਦੇ ਨੇ। ਕਈ ਵਾਰ ਜੀ ਜੇ ਭੁੱਲਣ ਲੱਗ ਜਾਈਏ ਨਾ ਤਾਂ ਅੱਧੇ ਤੋਂ ਵੱਧ ਬਿਮਾਰੀਆਂ ਹਟ ਜਾਣੀਆਂ ਜੀ, ਕਿਉਂਕਿ ਜੇ ਇਕੱਲੀ ਇਕੱਲੀ ਚੀਜ਼ ਚੇਤੇ ਰੱਖਣ ਲੱਗੇ ਨਾ ਆਪਾਂ ਕਿਤੇ ਨਾ ਕਿਤੇ ਦੁਹਰਾ ਦਿੰਦੇ ਹਾਂ। ਰਹਿਮਤ ਕਰੇ ਪਰਿਵਾਰ ਭੁੱਲ ਜਾਈਏ। ਫਿਰ ਨਿਰਵੈਰ ਤੇ ਆਈਏ। ਨਿਰਵੈਰ ਕਿ ਪਰਮਾਤਮਾ ਦੁਸ਼ਮਣੀ ਤੋਂ ਰਹਿਤ ਹੈ। ਦੁਸ਼ਮਣੀ ਵੀ ਬਰਾਬਰ ਵਾਲਿਆਂ ਦੇ ਨਾਲ ਹੋ ਸਕਦੀ ਹੈ ਜੀ। ਠੀਕ ਹੈ, ਦੁਸ਼ਮਣੀ ਕਈ ਵਾਰ ਆਪਾਂ ਆਪ ਤੋਂ ਵੱਡਿਆਂ ਨਾਲ ਲੈਣ ਦੀ ਕੋਸ਼ਿਸ਼ ਕਰਦੇ ਪਰ ਹਾਰ ਜਾਂਦੇ ਹਾਂ, ਪਰ ਦੁਸ਼ਮਣੀ ਜ਼ਿਆਦਾਤਰ ਬਰਾਬਰ ਦੇ ਨਾਲ ਹੁੰਦੀ ਹੈ। ਫਿਰ ਯਾਦ ਰੱਖੀਏ ਪਰਮਾਤਮਾ ਦਾ ਜਿਵੇਂ ਨਿਰਭਉ ਤੇ ਨਿਰਵੈਰ ਇਕੱਠੇ ਇਕੱਠੇ ਜਾਂਦੇ ਨੇ ਜੀ, ਕਿਉਂਕਿ ਪਰਮਾਤਮਾ ਨੂੰ ਕਿਸੇ ਤੋਂ ਕੋਈ ਡਰ ਨਹੀਂ ਹੈ, ਪਰਮਾਤਮਾ ਕਿਸੇ ਨਾਲ ਕੋਈ ਵੈਰੀ ਨਹੀਂ ਹੈ। ਇਸ ਤੋਂ ਇਹ ਵੀ ਪਤਾ ਚੱਲਦਾ ਕਿ ਪਰਮਾਤਮਾ ਦਿਆਲੂ ਬੜਾ ਹੈ, ਕਿਉਂਕਿ ਜੇ ਉਸਦਾ ਕਿਸੇ ਨਾਲ ਵੈਰ ਨਹੀਂ ਹੈ, ਜਿਵੇਂ ਆਪਾਂ ਕਹਿ ਦਈਏ ਆਪਣੀ ਆਪਣੀ ਯਾਰਾਂ ਦੋਸਤਾਂ ਨਾਲ ਹੁੰਦੀ, ਆਪਾਂ ਕਹਿੰਦੇ ਯਾਰ ਮੈਨੂੰ ਇੰਨੇ ਪੈਸੇ ਚਾਹੀਦੇ, ਯਾਰ ਮੈਂ ਇੱਧਰ ਜਾਣਾ, ਤੇਲ ਪਵਾ ਦੇ ਜਾਂ ਗੱਡੀ ਲੈ ਜਾਵਾਂ ਜਾਂ ਮੈਨੂੰ ਆਹ ਕਰ ਦੇ। ਕਈ ਵਾਰ ਉਹ ਆਪਣੇ ਆਪ ਦੇ ਦੇਣਗੇ, ਕਹਿਣਗੇ ਯਾਰ ਮੈਂ ਕੱਪੜੇ ਲਏ ਸੀਗੇ ਮੇਰੇ ਫਿੱਟ ਨਹੀਂ ਆਏ, ਤੈਨੂੰ ਚਾਹੀਦੇ ਆ। ਉਵੇਂ ਪਰਮਾਤਮਾ ਵੀ ਨਾ ਬੜੀਆਂ ਦਾਤਾਂ ਦਿੰਦਾ।
ਠੀਕ ਹੈ, ਬਹੁਤ ਦਾਤਾਂ ਦਿੰਦਾ। ਆਪਾਂ ਦੂਸਰੀ, ਤੀਸਰੀ, ਚੌਥੀ ਪੌੜੀ ਵਿੱਚ ਦੇਖਾਂਗੇ ਕਿ ਪਰਮਾਤਮਾ ਦਾਤਾਂ ਦੇਈ ਜਾਂਦਾ, ਅਸੀਂ ਲੈ ਲੈ ਕੇ ਥੱਕ ਪੈਂਦੇ ਹਾਂ। ਠੀਕ ਹੈ, ਦਿੰਦਾ ਦੇ ਲੈਂਦੇ ਥੱਕ ਪਾਏ। ਆਪਾਂ ਆਵਾਂਗੇ, ਪਰਮਾਤਮਾ ਜੇ ਨਿਰਵੈਰ ਹੈ ਨਾ, ਅਸੀਂ ਗਾਲਾਂ ਵੀ ਕੱਢ ਲੈਂਦੇ ਹਾਂ ਪਰਮਾਤਮਾ ਨੂੰ, ਕਈ ਵਾਰ ਲੜ ਵੀ ਪੈਂਦੇ ਹਾਂ, ਅਸੀਂ ਕਹਿੰਦੇ ਹਾਂ ਹਈਓ ਨਹੀਂ ਰੱਬ ਕਹੇ ਤਾਂ ਰੱਬ ਨੂੰ ਟੱਬ ਹੀ ਦੱਸਦੇ ਆਪਾਂ, ਕਹਿੰਦੇ ਨਹੀਂ। ਉਹ ਫਿਰ ਵੀ ਕਹਿ ਦਿੰਦਾ ਕੋਈ ਗੱਲ ਨਹੀਂ, ਪਾਪ ਵੀ ਕਰ ਲੈਂਦੇ ਬਥੇਰੇ, ਉਹ ਕਹਿੰਦਾ ਕੋਈ ਗੱਲ ਨਹੀਂ, ਆ ਜਾ ਤੂੰ, ਮੈਂ ਤੇਰੇ ਨਾਲ ਹੀ ਆ, ਪਾਪ ਕਰ ਮੈਂ ਦੇਖ ਰਿਹਾ, ਕਰੀ ਚੱਲ, ਜਿੱਦਣ ਤੂੰ ਆਵੇਂਗਾ ਨਾ ਉੱਦਣ ਮੈਂ ਤੇਰੇ ਨਾਲ ਬੈਠ ਕੇ ਗੱਲਾਂ ਬਾਤਾਂ ਕਰਾਂਗਾ। ਠੀਕ ਹੈ, ਫਿਰ ਆਪਣੀ ਸੁਰਤ ਨੂੰ ਵਾਪਸ ਲੈ ਕੇ ਜਾਈਏ। ਜਦੋਂ ਆਪਾਂ ਕਹਿਣਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਤੇ ਦਿਮਾਗ ਦੇ ਅੰਦਰ ਅੰਦਰ ਜਿਹੜੀ ਹੈ ਇਹ ਸੁਰਤ ਰੱਖਣੀ ਕਿ ਤੁਸੀਂ ਬੈਠੇ ਹੋ, ਤੁਹਾਡੇ ਨਾਲ ਤੁਹਾਡਾ ਯਾਰ Nanak ਬੈਠਾ ਹੈ, ਜਿਸ ਨੇ ਬਾਂਹ ਤੁਹਾਡੀ ਪਕੜੀ ਹੈ, ਪ੍ਰਮਾਤਮਾ ਨਾਲ ਗੱਲਾਂ ਹੋ ਰਹੀਆਂ, ਉਸਦੇ ਅੱਗੇ ਹੱਥ ਜੋੜੇ ਹੋਏ ਨੇ, ਗੱਲ ਕਰ ਰਹੇ ਹਾਂ, ਉਸ ਨਾਲ ਸਾਂਝ ਪਾ ਰਹੇ ਹਾਂ, ਉਸ ਨਾਲ ਪ੍ਰੀਤ ਪਾ ਰਹੇ ਹਾਂ ਜੀ। ਇਹ ਸੀਗਾ ਨਿਰਵੈਰ ਜੀ। ਠੀਕ ਹੈ, ਕਿ ਪ੍ਰਮਾਤਮਾ ਸਭ ਨਾਲ ਪਿਆਰ ਕਰਦਾ ਹੈ। ਫਿਰ ਦੇਖੋ ਜੇ ਉਸਦੇ ਗੁਣ ਸਾਡੇ ਵਿੱਚ ਆ ਗਏ ਕੀ ਹੋਏਗਾ, ਅਸੀਂ ਸਾਰਿਆਂ ਨਾਲ ਪਿਆਰ ਕਰਨ ਲੱਗ ਜਾਵਾਂਗੇ, ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਈਰਖਾ ਨਹੀਂ ਹੋਵੇਗੀ, ਸਾਡੀ ਸਾਰਿਆਂ ਦੇ ਨਾਲ ਪਿਆਰ ਚੱਲੇਗਾ ਜੀ। ਇਸ ਲਈ ਉਸਦੇ ਗੁਣ ਅਸੀਂ ਆਪਣੇ ਅੰਦਰ ਲੈ ਕੇ ਆਉਣੇ ਆ, ਚਰਨਾਂ 'ਚ ਡਿੱਗ ਪੈਣਾ, ਮਾਲਕਾ ਦੇ ਦੇ। ਆਪਾਂ ਕਹਿੰਦੇ ਨੇ ਕੋਈ ਫਰੀਦਾ ਬੁਰੇ ਦਾ ਭਲਾ ਕਰ, ਇਹ ਐਵੇਂ ਨਹੀਂ ਕਹਿਣ ਨੂੰ ਬਣ ਜਾਂਦੀ ਜੀ। ਜਿੱਦਣ ਉਸਦੇ ਗੁਣ ਆਪਣੇ ਅੰਦਰ ਆ ਗਏ ਨਾ, ਉਦਣ ਹੋਊਗਾ ਗੁੱਸਾ ਮਨ ਨਾ ਹੰਢਾਏ। ਉਹ ਗੁੱਸੇ ਨੂੰ ਆਪਣੇ ਮਨ ਤੇ ਨਾ ਲੈ ਕੇ ਜਾ, ਕੀ ਹੋਊਗਾ, ਤੇਰਾ ਹੀ ਨੁਕਸਾਨ ਹੋਊਗਾ। ਠੀਕ ਆ, ਇਸ ਲਈ ਕੋਸ਼ਿਸ਼ ਇਹ ਕਰੀਏ ਜਦੋਂ ਮੂਲ ਮੰਤਰ ਪੜ੍ਹਨਾ, ਫਿਰ ਦੱਸ ਦਵਾਂ ਬੜਾ ਸ਼ਕਤੀਸ਼ਾਲੀ ਵਾਲਾ ਮੰਤਰ ਹੈ ਜੀ। ਠੀਕ ਹੈ, ਪਰਮਾਤਮਾ ਦੇ ਇਹ ਗੁਣ ਜੇ ਕਿਸੇ 'ਚ ਆ ਗਏ, ਉਹ ਖੁਦ ਪਰਮਾਤਮਾ ਰੂਪ ਹੋ ਜਾਂਦਾ ਜੀ। ਠੀਕ ਹੈ, ਫਿਰ ਦੱਸ ਦਈਏ ਪਿਆਰ ਦੇ ਨਾਲ ਰਹਿਣਾ, ਸਾਰਿਆਂ ਨਾਲ ਪਿਆਰ ਕਰਨਾ, ਨਿਰਵੈਰ, ਸਭ ਦੇ ਨਾਲ ਪਿਆਰ ਆਪਣੇ ਆਪ ਹੋ ਜਾਏਗਾ ਜੀ। ਇਹ ਸਨ ਨਿਰਵੈਰ ਦੇ ਅਰਥ। ਠੀਕ ਹੈ ਜੀ, ਅੱਗੇ ਆਪਾਂ ਦੇਖਾਂਗੇ ਅਕਾਲ ਮੂਰਤ ਦੇ ਜੀ। ਠੀਕ ਹੈ, Waheguru Ji Ka Khalsa, Waheguru Ji Ki Fateh ਜੀ।